ਸ਼ਕਤੀ, ਗੁਰੂ ਰਵਿਦਾਸ ਸ਼ਕਤੀ।
ਰਜਿੰਦਰ ਲਾਲਾ ਜੀ, ਕੌਂਸਲਰ, ਸਾਡੇ ਭਰਾ ਕੋਈ ਮਨੀਸ਼ ਸ਼ਰਮਾ ਜੀ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜਿੱਦਾਂ ਕਿ ਸਿਟੀ ਵਾਲਮੀਕੀ ਸਭਾ ਹਮੇਸ਼ਾ ਦੀ ਤਰ੍ਹਾਂ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮਹਾਰਾਜ ਜੀ ਬਹੁਤ ਹੀ ਧੂਮਧਾਮ ਦੇ ਨਾਲ ਜਲੰਧਰ ਸ਼ਹਿਰ ਦੀ ਦੇਖਣ ਯੋਗ ਹੁੰਦੀ ਹੈ। ਜ਼ਿੰਦਗੀ ਪ੍ਰਧਾਨ ਜੀ ਪਹੁੰਚੇ ਨੇ ਔਰ
ਰਾਜਕੁਮਾਰ ਰਾਜੂ ਜੀ ਦੀ ਜਿਹੜੀ ਮੀਟਿੰਗ ਰੱਖੀ ਹੈ, ਮੈਂ ਸਿਟੀ ਵਾਲਮੀਕੀ ਸਭਾ ਚੇਅਰਮੈਨ ਨੇ, ਉਹਨਾਂ ਵਾਸਤੇ ਅਸੀਂ ਸਾਰੇ ਇਕੱਤਰਿਤ ਹੋਏ ਤੇ ਸਮਾਜ ਵੱਲੋਂ ਤੇ ਸਰਕਾਰ ਵੱਲੋਂ ਅਸੀਂ ਅਸ਼ੋਰੈਂਸ ਦਿੱਤੀ ਹੈ ਇਹਨਾਂ ਨੂੰ ਵੀ ਜਿਹੜੀ ਅ, ਸੇਵਾ ਲਾਣਗੇ ਸਾਡੀ, ਅਸੀਂ ਸਰਕਾਰ ਵੱਲੋਂ ਜ਼ਰੂਰ ਪੂਰੀ ਕਰਾਵਾਂਗੇ। ਇੱਕ ਛੁੱਟੀ ਦੀ ਇਹਨਾਂ ਨੇ ਫਰਮਾਇਸ਼ ਕੀਤੀ ਵੀ ਸ਼ੋਭਾ ਯਾਤਰਾ ਵਾਲੇ ਦਿਨ ਛੁੱਟੀ ਕਰਾ ਦਈਏ, ਉਹ ਅਸੀਂ ਜ਼ਰੂਰ ਅਨਾਉਂਸ ਕਰਤੀ ਹੈ ਛੁੱਟੀ ਤੇ ਉਸ ਦਿਨ।
ਹਰ ਹਰ ਵਾਲਮੀਕੀ। ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਦਾ ਚੇਅਰਮੈਨ, ਔਰ ਅੱਜ ਅਰਜਨ ਨਗਰ ਚਾਲੀ ਕੁਆਟਰਾਂ 'ਚ ਸਿਟੀ ਵਾਲਮੀਕੀ ਸਭਾ ਦੀ ਮੀਟਿੰਗ ਕੀਤੀ ਗਈ। ਉਹਦੇ ਵਿੱਚ ਸਾਡੇ ਮੁੱਖ ਮਹਿਮਾਨ ਨਿਤਿਨ ਕੋਹਲੀ ਜੀ ਔਰ ਸਾਨੂੰ ਬਹੁਤ ਸਾਰਾ ਪਿਆਰ ਦੇ ਕੇ ਗਏ ਔਰ ਇਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਆ ਕਿ ਤੁਹਾਡੇ ਵਾਲਮੀਕੀ ਮੰਦਿਰ ਉੱਪਰ ਕਮਰਾ ਬਣਾ ਕੇ ਦੇਵਾਂਗੇ। ਔਰ ਜਦੋਂ ਵੀ ਇਹ ਕਹਿੰਦੇ ਆਪਾਂ ਕੋਈ ਤੋਂ ਵਧੀਆ ਤੋਂ ਵਧੀਆ ਕੰਮ, ਅਸੀਂ ਇਹ ਅਪੀਲ ਕਰਦੇ ਹਾਂ, ਸ਼ੋਭਾ ਯਾਤਰਾ ਦੇ ਵਿੱਚ ਬੰਦੇ ਵੱਧ ਤੋਂ ਵੱਧ ਚੜ੍ਹ ਕੇ ਆਉਣ, ਸਾਰਾ ਲੇਡੀ ਜੱਥਾ ਵੀ ਆਊਗਾ ਔਰ ਜਿਹੜਾ ਵੀ ਕੋਈ ਹੁੱਲੜਬਾਜ਼ੀ ਕਰੂਗਾ, ਉਹ ਪੁਲਿਸ ਨੂੰ ਅਸੀਂ ਫੜਾ ਦਿੱਤਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।